ਸਵੇਰੇ ਸਵੇਰੇ ਜਦੋਂ ਮੈਨੂੰ ਜੰਮੂ ਤੋਂ ਖਬਰ ਆਈ ਕਿ ਮੈਨੂੰ ਪੁੱਛਿਆ ਗਿਆ ਫੋਨ ਦੇ ਉੱਤੇ ਕਿ ਇੱਦਾਂ ਪਾਤਰ ਸਾਹਿਬ ਬਾਰੇ ਸੁਣਿਆ, ਮੇਰੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਮੈਨੂੰ ਇੰਨਾ ਦੁੱਖ ਹੋਇਆ ਕਿ ਪਾਤਰ ਸਾਹਿਬ ਜਿਹਦਾ ਸਾਡਾ ਇੱਕ ਉੱਚ ਦਿਮਾਗ ਦੀ ਸ਼ਖਸੀਅਤ ਹੈ, ਸਾਡਾ ਸਾਹਿਤ ਦਾ ਮਤਲਬ ਬਹੁਤਾ ਵੱਡਾ ਥੰਮ੍ਹ ਹੈ, ਉਹ ਚਲੇ ਗਏ ਨੇ। ਉਹਨਾਂ ਨੂੰ ਤਾਂ ਕੁਛ ਵੀ ਨਹੀਂ ਸੀ, ਕਿਉਂਕਿ ਥੋੜ੍ਹੇ ਦਿਨ ਪਹਿਲਾਂ ਵੀ ਕਾਨਫਰੰਸ ਵਿੱਚ ਅਸੀਂ ਇਕੱਠੇ ਬੈਠੇ ਹਾਂ, photo ਮੇਰੇ ਕੋਲ ਹੈ, ਔਰ ਹਮੇਸ਼ਾ ਹੀ ਮਤਲਬ
ਜਿਹੜੀ ਚੰਡੀਗੜ੍ਹ ਹੋਈ ਸੀ?
ਇਹ ਨਹੀਂ, ਤੇ ਸਾਡੀ ਕਾਨਫਰੰਸ ਲੁਧਿਆਣੇ ਹੋਈ 27, 28 ਨੂੰ। ਉਸ ਤੋਂ ਹਰ ਵਕਤ ਮਤਲਬ ਮੈਂ ਦੇਖਿਆ ਕਿ ਇਹ ਡਾਊਨ ਟੂ ਅਰਥ ਸੀਗੇ। ਕੋਈ ਜਿੰਨਾ ਕਿ ਇਹ ਮਤਲਬ ਇਹਨਾਂ ਦਾ ਨਾਮ ਸੀ, ਉਹਦੇ ਮੁਤਾਬਕ ਜਿਹੜੀ ਹਉਮੈ ਬਿਲਕੁਲ ਨਜ਼ਦੀਕ ਵੀ ਨਹੀਂ ਆਈ। ਔਰ ਸਾਡੇ ਜਿਹੜੇ ਪਰਿਵਾਰਕ ਜਿੰਨੇ ਵੀ ਫੰਕਸ਼ਨ ਮੇਰੇ ਹੁੰਦੇ ਸੀ, ਉਹ ਬੱਚਿਆਂ ਦੇ ਵਿਆਹਾਂ ਤੇ, ਈਵਨ ਮੇਰੇ ਪੋਤੇ ਦੀ ਲੋਹੜੀ ਹੋਈ, ਉਹਦੇ 'ਚ ਹੀ ਆਏ। ਸੋ ਉਹ ਸ਼ਾਇਰੀ ਪੱਖੋਂ ਵੀ ਬਹੁਤ ਉੱਚੇ ਸਨ, ਪਰ ਇਨਸਾਨੀਅਤ ਪੱਖੋਂ ਇੱਕ ਮਤਲਬ ਰੋਲ ਮਾਡਲ ਸਨ।
ਲੱਖਾਂ ਅੱਖਾਂ ਨਮ ਨੇ ਅੱਜ ਯਾਦ
ਬਹੁਤ ਰੋ ਰਹੀ ਹਾਂ, ਅੱਜ ਮੈਂ ਬਹੁਤ ਰੋ ਰਹੀ ਹਾਂ। ਔਰ ਸਵੇਰ ਦੀ ਮੈਨੂੰ ਹੀ ਫੋਨ ਤੇ ਫੋਨ ਆ ਰਹੇ ਨੇ ਕਿ ਮੈਡਮ, ਤੁਸੀਂ ਵੀ ਉਹਨਾਂ ਬਾਰੇ ਵੀ ਕਿਵੇਂ ਹੋ ਗਿਆ, ਇੱਦਾਂ ਕਿਵੇਂ ਹੋਇਆ? ਫਿਰ ਮੈਂ ਦੱਸਿਆ ਵੀ ਇੱਦਾਂ ਅਚਾਨਕ, ਉਹ ਤੇ ਸੁੱਤੇ ਹੀ ਰਹਿ ਗਏ, ਸਵੇਰੇ ਉੱਠੇ ਹੀ ਨਹੀਂ ਜਦੋਂ ਕਿ ਭਾਬੀ ਜੀ ਮੇਰੇ, ਮੈਂ ਭਾਬੀ ਕਹਿੰਦੀ ਸੀ ਕਿਉਂਕਿ ਮੈਂ PAU 'ਚ ਰਹੀ ਹਾਂ ਜੀ, ਇੱਥੇ ਹੀ ਮੈਂ ਪੜ੍ਹਾਇਆ ਹੈ ਔਰ ਇੱਥੇ ਪੜ੍ਹਾਉਣ ਕਰਕੇ ਸਾਡਾ ਆਪਸ ਵਿੱਚ ਬਹੁਤ ਅੱਛਾ ਰਾਬਤਾ ਰਿਹਾ। ਔਰ ਉਹਨਾਂ ਦੇ ਜਿਹੜੇ ਸੀਗੇ ਗਜ਼ਲਾਂ ਔਰ ਗੀਤ ਮੈਂ ਖੁਦ ਬੱਚਿਆਂ ਨੂੰ ਤਿਆਰ ਕਰਵਾਉਂਦੀ ਰਹੀ ਹਾਂ ਕੰਪੀਟੀਸ਼ਨਸ।
ਕੁਛ ਕਹਿਣਾ ਚਾਹੋਗੇ, ਕੁਛ ਉਹਨਾਂ ਬਾਰੇ ਲਾਈਨਾਂ, ਕੁਛ ਗਜ਼ਲ ਜਾਂ ਕੁਛ ਉਹਨਾਂ
ਮੈਂ ਉਹ ਚਾਹੇ ਸਾਡੇ ਸਰੀਰਕ ਤੌਰ ਤੋਂ ਤਾਂ ਚਲੇ ਗਏ ਨੇ, ਪਰ ਉਹ ਹਮੇਸ਼ਾ ਆਪਣੇ ਜਿਹੜੇ ਲਫ਼ਜ਼ਾਂ ਨਾਲ ਸਾਡੇ ਨਾਲ ਰਹਿਣਗੇ, ਕਿਉਂਕਿ ਉਹਨਾਂ ਦਾ ਇੱਕ ਸ਼ੇਅਰ ਹੈ ਜਿਹੜਾ ਕਿ ਅਕਸਰ ਮੈਂ ਕੋਟ ਕਰਦੀ ਸੀ: ਜਦੋਂ ਤੱਕ ਲਫ਼ਜ਼ ਜੀਂਦੇ ਨੇ, ਸੁਖਨਵਰ ਜੀਣ ਮਰ ਕੇ ਵੀ। ਜਦੋਂ ਤੱਕ ਲਫ਼ਜ਼ ਜੀਂਦੇ ਨੇ, ਸੁਖਨਵਰ ਜੀਣ ਮਰ ਕੇ ਵੀ, ਇਹ ਕੇਵਲ ਜਿਸਮ ਹੁੰਦੇ ਨੇ ਜੋ ਸਿਵਿਆਂ ਵਿੱਚ ਸੁਆਹ ਬਣਦੇ। ਤੋ ਜਿਸਮਾਨੀ ਤੌਰ ਤੇ ਭਾਵੇਂ ਉਹ ਪਰਸੋਂ ਉਹਨਾਂ ਦਾ ਕ੍ਰੀਮੇਸ਼ਨ ਹੋਏਗੀ, ਪਰ ਉਹ ਆਪਣੇ ਅਲਫਾਜ਼ ਰਾਹੀਂ ਹਮੇਸ਼ਾ ਸਾਡੇ ਨਾਲ ਰਹਿਣਗੇ, ਲਿਖਤਾਂ ਨਾਲ ਰਹਿਣਗੇ। ਪੂਰੇ ਵਰਲਡ ਵਿੱਚ ਉਹਨਾਂ ਦਾ ਇੱਕ ਨਾਮ ਹੈ, ਮੁਕਾਮ ਹੈ। ਸੋ ਅੱਜ ਮੈਂ ਉਹਨਾਂ ਨੂੰ ਸਲੂਟ ਕਰਦੀ ਹਾਂ।
ਇੱਕ ਚੀਜ਼ ਉਹਨਾਂ ਦੀ ਜਿਹੜੀ ਹਮੇਸ਼ਾ ਯਾਦ ਰਹੇਗੀ ਤੁਹਾਨੂੰ, ਕੁਛ ਲਫ਼ਜ਼ ਜਾਂ ਕੁਛ ਵੀ?
ਮੈਨੂੰ ਜਿਹੜੀ ਚੀਜ਼ ਯਾਦ ਰਹਿੰਦੀ ਕਿ ਉਹਨਾਂ 'ਚ ਨਿਮਰਤਾ, ਹਲੀਮੀ, ਮਿਠਾਸ ਵਰਗੇ ਜਿਹੜੇ ਅਨੂਪਮ ਤੇ ਮੀਰੀ ਗੁਣ ਇੱਕ ਪਰਸਨੈਲਿਟੀ 'ਚ ਹੋਣੇ ਚਾਹੀਦੇ ਨੇ, ਉਹ ਉਹਨਾਂ 'ਚ ਗੁਣ ਸਨ। ਕਦੇ ਵੀ ਉਹਨਾਂ ਨੇ ਇਹ ਨਹੀਂ ਸੋਚਿਆ ਕਿ ਮੈਂ ਇੱਕ ਸਥਾਪਿਤ ਲੇਖਕ ਹਾਂ ਤੇ ਨਵੀਆਂ ਕਲਮਾਂ ਨੂੰ ਪਿਆਰ ਨਹੀਂ ਕਰਨਾ। ਉਹਨਾਂ ਨਵੀਆਂ ਕਲਮਾਂ ਨੂੰ ਵੀ ਬਹੁਤ ਇੱਜ਼ਤ ਦਿੱਤੀ, ਜਿਹੜੀ ਕਿ ਕਦੇ ਵੀ ਨਾ ਮੈਂ ਭੁੱਲ ਸਕਦੀ ਹਾਂ ਤੇ ਨਾ ਸਾਡੇ ਜਿਹੜੀ ਹੈਗੀ ਨਵੀਂ ਜਨਰੇਸ਼ਨ ਭੁੱਲ ਸਕਦੀ ਹੈ। ਸਵੇਰੇ ਸਵੇਰੇ ਜਦੋਂ ਮੈਨੂੰ ਜੰਮੂ ਤੋਂ ਖਬਰ ਆਈ ਕਿ ਮੈਨੂੰ ਪੁੱਛਿਆ ਗਿਆ ਫੋਨ ਦੇ ਉੱਤੇ ਕਿ ਇੱਦਾਂ ਪਾਤਰ ਸਾਹਿਬ ਬਾਰੇ ਸੁਣਿਆ, ਮੇਰੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਮੈਨੂੰ ਇੰਨਾ ਦੁੱਖ ਹੋਇਆ ਕਿ ਪਾਤਰ ਸਾਹਿਬ ਜਿਹਦਾ ਸਾਡਾ ਇੱਕ ਉੱਚ ਦਿਮਾਗ ਦੀ ਸ਼ਖਸੀਅਤ ਹੈ, ਸਾਡਾ ਸਾਹਿਤ ਦਾ ਮਤਲਬ ਬਹੁਤਾ ਵੱਡਾ ਥੰਮ੍ਹ ਹੈ, ਉਹ ਚਲੇ ਗਏ ਨੇ। ਉਹਨਾਂ ਨੂੰ ਤਾਂ ਕੁਛ ਵੀ ਨਹੀਂ ਸੀ, ਕਿਉਂਕਿ ਥੋੜ੍ਹੇ ਦਿਨ ਪਹਿਲਾਂ ਵੀ ਕਾਨਫਰੰਸ ਵਿੱਚ ਅਸੀਂ ਇਕੱਠੇ ਬੈਠੇ ਹਾਂ, photo ਮੇਰੇ ਕੋਲ ਹੈ, ਔਰ ਹਮੇਸ਼ਾ ਹੀ ਮਤਲਬ
ਜਿਹੜੀ ਚੰਡੀਗੜ੍ਹ ਹੋਈ ਸੀ?
ਇਹ ਨਹੀਂ, ਤੇ ਸਾਡੀ ਕਾਨਫਰੰਸ ਲੁਧਿਆਣੇ ਹੋਈ 27, 28 ਨੂੰ। ਉਸ ਤੋਂ ਹਰ ਵਕਤ ਮਤਲਬ ਮੈਂ ਦੇਖਿਆ ਕਿ ਇਹ ਡਾਊਨ ਟੂ ਅਰਥ ਸੀਗੇ। ਕੋਈ ਜਿੰਨਾ ਕਿ ਇਹ ਮਤਲਬ ਇਹਨਾਂ ਦਾ ਨਾਮ ਸੀ, ਉਹਦੇ ਮੁਤਾਬਕ ਜਿਹੜੀ ਹਉਮੈ ਬਿਲਕੁਲ ਨਜ਼ਦੀਕ ਵੀ ਨਹੀਂ ਆਈ। ਔਰ ਸਾਡੇ ਜਿਹੜੇ ਪਰਿਵਾਰਕ ਜਿੰਨੇ ਵੀ ਫੰਕਸ਼ਨ ਮੇਰੇ ਹੁੰਦੇ ਸੀ, ਉਹ ਬੱਚਿਆਂ ਦੇ ਵਿਆਹਾਂ ਤੇ, ਈਵਨ ਮੇਰੇ ਪੋਤੇ ਦੀ ਲੋਹੜੀ ਹੋਈ, ਉਹਦੇ 'ਚ ਹੀ ਆਏ। ਸੋ ਉਹ ਸ਼ਾਇਰੀ ਪੱਖੋਂ ਵੀ ਬਹੁਤ ਉੱਚੇ ਸਨ, ਪਰ ਇਨਸਾਨੀਅਤ ਪੱਖੋਂ ਇੱਕ ਮਤਲਬ ਰੋਲ ਮਾਡਲ ਸਨ।
ਲੱਖਾਂ ਅੱਖਾਂ ਨਮ ਨੇ ਅੱਜ ਯਾਦ ਕਰ।
ਅੱਜ ਮੈਂ ਬਹੁਤ ਰੋ ਰਹੀ ਹਾਂ, ਅੱਜ ਮੈਂ ਬਹੁਤ ਰੋ ਰਹੀ ਹਾਂ। ਔਰ ਸਵੇਰ ਦੀ ਮੈਨੂੰ ਹੀ ਫੋਨ ਤੇ ਫੋਨ ਆ ਰਹੇ ਨੇ ਕਿ ਮੈਡਮ, ਤੁਸੀਂ ਵੀ ਉਹਨਾਂ ਬਾਰੇ ਵੀ ਕਿਵੇਂ ਹੋ ਗਿਆ, ਇੱਦਾਂ ਕਿਵੇਂ ਹੋਇਆ? ਫਿਰ ਮੈਂ ਦੱਸਿਆ ਵੀ ਇੱਦਾਂ ਅਚਾਨਕ ਉਹ ਤੇ ਸੁੱਤੇ ਹੀ ਰਹਿ ਗਏ, ਸਵੇਰੇ ਉੱਠੇ ਹੀ ਨਹੀਂ ਜਦੋਂ ਕਿ ਭਾਬੀ ਜੀ ਮੇਰੇ, ਮੈਂ ਭਾਬੀ ਕਹਿੰਦੇ ਸੀ ਕਿਉਂਕਿ ਮੈਂ PAU 'ਚ ਰਹੀ ਹਾਂ ਜੀ, ਇੱਥੇ ਹੀ ਮੈਂ ਪੜ੍ਹਾਇਆ ਹੈ ਔਰ ਇੱਥੇ ਪੜ੍ਹਾਉਣ ਕਰਕੇ ਸਾਡਾ ਆਪਸ ਵਿੱਚ ਬਹੁਤ ਅੱਛਾ ਰਾਬਤਾ ਰਿਹਾ। ਔਰ ਉਹਨਾਂ ਦੇ ਜਿਹੜੇ ਸੀਗੇ ਗਜ਼ਲਾਂ ਔਰ ਗੀਤ ਮੈਂ ਖੁਦ ਬੱਚਿਆਂ ਨੂੰ ਤਿਆਰ ਕਰਵਾਉਂਦੀ ਰਹੀ ਹਾਂ ਕੰਪੀਟੀਸ਼ਨਸ।
ਕੁਛ ਕਹਿਣਾ ਚਾਹੋਗੇ ਕੁਛ ਉਹਨਾਂ ਬਾਰੇ, ਲਾਈਨਾਂ ਕੁਛ ਗਜ਼ਲ ਜਾਂ ਕੁਛ ਉਹਨਾਂ ਦੀ?
ਮੈਂ ਇਹ ਕਹਿਣਾ ਚਾਹਾਂਗੀ ਕਿ ਉਹ ਚਾਹੇ ਸਾਡੇ ਸਰੀਰਕ ਤੌਰ ਤੋਂ ਤਾਂ ਚਲੇ ਗਏ ਨੇ, ਪਰ ਉਹ ਹਮੇਸ਼ਾ ਆਪਣੇ ਜਿਹੜੇ ਲਫ਼ਜ਼ਾਂ ਨਾਲ ਸਾਡੇ ਨਾਲ ਰਹਿਣਗੇ, ਕਿਉਂਕਿ ਉਹਨਾਂ ਦਾ ਇੱਕ ਸ਼ੇਅਰ ਹੈ ਜਿਹੜਾ ਕਿ ਅਕਸਰ ਮੈਂ ਕੋਟ ਕਰਦੀ ਸੀ: ਜਦੋਂ ਤੱਕ ਲਫ਼ਜ਼ ਜਿੰਦੇ ਨੇ, ਸੁਖਨਵਰ ਜੀਣ ਮਰ ਕੇ ਵੀ। ਜਦੋਂ ਤੱਕ ਲਫ਼ਜ਼ ਜਿੰਦੇ ਨੇ, ਸੁਖਨਵਰ ਜੀਣ ਮਰ ਕੇ ਹੀ, ਇਹ ਕੇਵਲ ਜਿਸਮ ਹੁੰਦੇ ਨੇ ਜੋ ਸਿਵਿਆਂ ਵਿੱਚ ਸੁਆਹ ਬਣਦੇ। ਤੋ ਜਿਸਮਾਨੀ ਤੌਰ ਤੇ ਭਾਵੇਂ ਉਹ ਪਰਸੋਂ ਉਹਨਾਂ ਦਾ ਕ੍ਰੀਮੇਸ਼ਨ ਹੋਏਗੀ, ਪਰ ਉਹ ਆਪਣੇ ਅਲਫਾਜ਼ ਰਾਹੀਂ ਹਮੇਸ਼ਾ ਸਾਡੇ ਨਾਲ ਰਹਿਣਗੇ, ਲਿਖਤਾਂ ਨਾਲ ਰਹਿਣਗੇ। ਪੂਰੇ ਵਰਲਡ ਵਿੱਚ ਉਹਨਾਂ ਦਾ ਇੱਕ ਨਾਮ ਹੈ, ਮੁਕਾਮ ਹੈ। ਸੋ ਅੱਜ ਮੈਂ ਉਹਨਾਂ ਨੂੰ ਸਲੂਟ ਕਰਦੀ ਹਾਂ।
ਇੱਕ ਚੀਜ਼ ਉਹਨਾਂ ਦੀ ਜਿਹੜੀ ਹਮੇਸ਼ਾ ਯਾਦ ਰਹੇਗੀ ਤੁਹਾਨੂੰ, ਕੁਛ ਲਫ਼ਜ਼ ਜਾਂ ਕੁਛ ਵੀ।
ਹਾਂ, ਮੈਨੂੰ ਜਿਹੜੀ ਚੀਜ਼ ਯਾਦ ਰਹਿੰਦੀ ਕਿ ਉਹਨਾਂ 'ਚ ਨਿਮਰਤਾ, ਹਲੀਮੀ, ਮਿਠਾਸ ਵਰਗੇ ਜਿਹੜੇ ਅਨੂਪਮ ਤੇ ਮੀਰੀ ਗੁਣ ਇੱਕ ਪਰਸਨੈਲਿਟੀ 'ਚ ਹੋਣੇ ਚਾਹੀਦੇ ਨੇ, ਉਹ ਉਹਨਾਂ 'ਚ ਗੁਣ ਸਨ। ਕਦੇ ਵੀ ਉਹਨਾਂ ਨੇ ਇਹ ਨਹੀਂ ਸੋਚਿਆ ਕਿ ਮੈਂ ਇੱਕ ਸਥਾਪਿਤ ਲੇਖਕ ਹਾਂ ਤੇ ਨਵੀਆਂ ਕਲਮਾਂ ਨੂੰ ਪਿਆਰ ਨਹੀਂ ਕਰਨਾ। ਉਹਨਾਂ ਨਵੀਆਂ ਕਲਮਾਂ ਨੂੰ ਵੀ ਬਹੁਤ ਇੱਜ਼ਤ ਦਿੱਤੀ, ਜਿਹੜੀ ਕਿ ਕਦੇ ਵੀ ਨਾ ਮੈਂ ਭੁੱਲ ਸਕਦੀ ਹਾਂ ਤੇ ਨਾ ਸਾਡੇ ਜਿਹੜੀ ਹੈਗੀ ਨਵੀਂ ਜਨਰੇਸ਼ਨ ਭੁੱਲ ਸਕਦੀ ਹੈ।